ਮੇਰੇ ਘਰ ਦੇ ਮੂਹਰੇ ਲਾ ਕੇ ਤੂੰ ਆਈ।
ਹਾਂਜੀ।
ਤੂੰ ਮੈਨੂੰ ਕਹੀ, ਤੂੰ ਕਾਹਤੇ ਲਾਇਆ?
ਆਏ ਓਏ, ਕੁੱਤੇ ਹਰਾਮ ਦਿਆ! ਇਹ ਤਾਇਆ ਆਈ ਮਾਰਾ ਗਿਆ।
punjab ਸਰਕਾਰ ਵੱਲੋਂ ਜਿੱਥੇ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਚਲਾਇਆ ਜਾ ਰਿਹਾ ਹੈ, ਉੱਥੇ ਹੀ ਨਸ਼ਾ ਤਸਕਰ ਅਤੇ ਨਸ਼ੇੜੀਆਂ ਦੇ ਮਨਾਂ ਵਿੱਚ ਇਸ ਅਭਿਆਨ ਦਾ ਖੌਫ ਨਜ਼ਰ ਆ ਰਿਹਾ ਹੈ। ਅੱਜ ਇੱਕ ਘਟਨਾ ਪਿੰਡ ਮਜ਼ਾਰਾ ਰਾਜਾ ਸਾਹਿਬ ਵਿਖੇ ਵੇਖਣ ਵਿੱਚ ਆਈ, ਜਿੱਥੇ ਦੇ ਮਹਿਲਾ ਸਰਪੰਚ ਦੇ ਉੱਪਰ ਨਸ਼ੇੜੀ ਵੱਲੋਂ ਤੈਸ਼ ਵਿੱਚ ਆ ਕੇ ਤਲਵਾਰ ਦੇ ਨਾਲ ਸਿਰ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਮਹਿਲਾ ਸਰਪੰਚ ਨੂੰ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਬੰਗਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਘਟਨਾ ਦਾ ਪਤਾ ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੂੰ ਜਦੋਂ ਲੱਗਾ ਤਾਂ ਤੁਰੰਤ ਮੌਕੇ ਤੇ ਹਸਪਤਾਲ ਪਹੁੰਚੇ, ਮੌਕੇ ਦਾ ਜਾਇਜ਼ਾ ਲਿਆ ਅਤੇ ਜ਼ਖਮੀ ਮਹਿਲਾ ਸਰਪੰਚ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਇਹ ਹਮਲਾ ਸਰਪੰਚ ਤੇ ਨਹੀਂ, ਭਗਵੰਤ ਮਾਨ ਸਰਕਾਰ ਤੇ ਹਮਲਾ ਹੈ। ਇਹ ਹਮਲਾ ਕਰਨ ਵਾਲੇ ਕਿਸੇ ਵੀ ਕੀਮਤ ਤੇ ਬਖਸ਼ੇ ਨਹੀਂ ਜਾਣਗੇ।
ਡਾਕਟਰ ਸਾਹਿਬ, ਅੱਜ ਤੁਸੀਂ ਹਸਪੀਟਲ ਦੇ ਵਿੱਚ ਆਏ ਹੋ, ਵੈਸੇ ਤਾਂ ਤੁਸੀਂ ਆਪ ਹੀ ਡਾਕਟਰ ਹੋ, ਆਉਂਦੇ ਜਾਂਦੇ ਰਹਿੰਦੇ ਹੋ, ਅੱਜ ਕੀ ਕਾਰਨ ਹੋਇਆ ਜਿਹੜਾ?
ਯੁੱਧ ਨਸ਼ਿਆਂ ਵਿਰੁੱਧ ਜੋ ਸਰਦਾਰ ਭਗਵੰਤ ਮਾਨ ਸਰਕਾਰ ਅੱਜ punjab ਦੇ ਅੰਦਰ ਆਪਣੇ ਨੌਜਵਾਨ ਜਿਹੜੇ ਨਸ਼ੇ 'ਚ ਲੱਗੇ ਹੋਏ ਉਹਨਾਂ ਨੂੰ ਬਚਾਉਣ ਦੇ ਲਈ ਔਰ ਜਿਹੜੇ ਨਸ਼ਾ ਵੇਚ ਰਹੇ ਤਸਕਰ, ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ punjab ਨੂੰ ਨਸ਼ਾ ਮੁਕਤ ਕਰਨਾ ਚਾਹੁੰਦੀ ਹੈ। ਉਸੇ ਲੜੀ ਦੇ ਵਿੱਚ ਜਦੋਂ ਆਮ ਲੋਕ ਖੜੇ ਹੋ ਗਏ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਦੋਂ ਇਹ ਗੱਲ ਕਹੀ ਤਾਂ ਪਿੰਡਾਂ ਦੇ ਪੰਚ, ਸਰਪੰਚ, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਸਭ ਦੇ ਮਨ 'ਚ ਇਹ ਆਈ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸਾਥ ਦੇਣਾ। ਉਸੇ ਕੜੀ ਦੇ ਵਿੱਚ ਸਾਡੇ ਸਰਪੰਚ ਜਿਹੜੇ ਮਜਾਰਾ ਨੌ ਆਬਾਦ ਹੈ, ਜਿਨ੍ਹਾਂ ਨੂੰ ਰਾਜ ਸਾਹਿਬ ਦਾ ਮਜਾਰਾ ਕਹਿੰਦੇ ਹਾਂ ਅਸੀਂ, ਉੱਥੋਂ ਦੀ ਸਰਪੰਚ ਪ੍ਰਵੀਨ, ਉਹਦੇ ਤੇ ਜਦੋਂ ਉਹਨੇ ਪੋਸਟਰ ਲਾਉਣ ਦੀ ਕੋਸ਼ਿਸ਼ ਕੀਤੀ, ਲੋਕਾਂ 'ਚ ਜਾਗਰਤੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਨਸ਼ੇੜੀ ਨੇ ਜਿਹੜਾ ਨਸ਼ੇ ਵੇਚਦਾ ਵੀ ਹੈ, ਕਰਦਾ ਵੀ ਹੈ, ਉਹਨੇ ਉੱਤੇ ਹਮਲਾ ਕੀਤਾ ਕਿਰਪਾਨ ਦੇ ਨਾਲ ਔਰ ਉਹ ਇਨਸਾਈਜ਼ਡ ਵੂੰਡ ਉਹਦੇ ਲੱਗਾ, ਕਹਿੰਦਾ ਉਹਦੇ ਨਾਲ ਉਹਦੇ ਦਿਮਾਗ ਦੇ ਅੰਦਰ ਵੀ ਸੋਜ ਆਈ ਹੈ। ਔਰ ਮੈਂ ਇਹ ਸਮਝਦਾ ਕਿ ਅੱਜ ਅਸੀਂ ਜਦੋਂ ਉਹਨੂੰ ਮਿਲਣ ਗਏ ਤਾਂ ਜਿਸ ਤਰ੍ਹਾਂ ਦਾ ਉਹਦਾ ਚਿਹਰਾ ਸੀ, ਜਿਸ ਤਰ੍ਹਾਂ ਉਹ ਗੱਲ ਕਰਦੀ ਸੀ, ਤਾਂ ਕਿਸੇ ਪਾਸੇ ਵੀ ਅਸੀਂ ਉਹਦਾ ਜਿਹੜਾ ਕਿਸੇ ਪਾਸੇ ਵੀ ਅਸੀਂ ਉਹਨੂੰ ਉਹਦਾ ਹੌਸਲਾ ਟੈਟੇ ਨਹੀਂ ਹੁੰਦਾ ਨਹੀਂ ਦੇਖਿਆ। ਅੱਜ ਮੈਂ ਉਸੇ ਲਈ ਹਸਪਤਾਲ ਉਹਨਾਂ ਦੀ ਖਬਰ ਨੂੰ ਆਇਆ ਸੀ ਔਰ ਜਿਸ ਤਰ੍ਹਾਂ ਦਾ ਹੌਸਲਾ ਉਹਨੇ ਦਿਖਾਇਆ, ਮੈਂ ਸਮਝਦਾ ਕਿ ਇਹ ਜਿਹੜੀ ਉਹਨਾਂ ਦੀ ਵੀਡੀਓ ਆ punjab ਦੇ ਹਰ ਕੋਨੇ-ਕੋਨੇ ਜਾਣੀ ਚਾਹੀਦੀ ਹੈ, ਤਾਂ ਕਿ ਲੋਕ ਇਸ ਗੱਲ ਤੋਂ ਉਤਸ਼ਾਹਤ ਹੋਣ ਕਿ ਇੱਕ ਲੜਕੀ ਜੇਕਰ ਨਸ਼ਿਆਂ ਵਿਰੁੱਧ ਆਪਣੀ ਜਾਨ ਤੱਕ ਵੀ ਵਾਰ ਸਕਦੇ ਹੋਣ, ਕਹਿੰਦਾ ਮੈਂ ਉਸ ਲੈਵਲ ਤੱਕ ਜਾਣ ਨੂੰ ਤਿਆਰ ਆ, ਤਾਂ ਸਾਨੂੰ ਸਾਰਿਆਂ ਨੂੰ ਇੱਦਾਂ ਖੜਨਾ ਚਾਹੀਦਾ। ਔਰ ਮੈਂ ਇਹਨਾਂ ਨੂੰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਰਕਾਰ ਨੂੰ ਵੀ ਇਹਨਾਂ ਦਾ ਨਾਂ ਰਿਕਮੈਂਡੇਸ਼ਨ ਮੈਂ ਰਿਕਮੈਂਡ ਕਰਕੇ ਭੇਜੂੰਗਾ ਕਿ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ, ਤਾਂ ਕਿ ਇਹਨਾਂ ਦਾ ਜਦੋਂ ਸਾਰਾ ਸਰਕਾਰ ਇਹਨਾਂ ਨਾਲ ਖੜੇਗੀ, ਲੋਕ ਇਹਨਾਂ ਦੇ ਪਿੰਡ ਦੇ, ਮੈਂ ਦੇਖਿਆ ਸਾਰੇ ਇਲਾਕੇ ਦੇ ਲੋਕਾਂ ਦੇ ਮੈਨੂੰ ਸਭ ਦੇ ਫੋਨ ਆਇਆ ਕਿ ਬਈ ਜਿਹੜਾ ਦੋਸ਼ੀ ਆ ਉਹ ਬਖਸ਼ਣਾ ਨਹੀਂ ਚਾਹੀਦਾ। ਤਾਂ ਮੈਂ ਸਮਝਦਾ ਕਿ ਜਦੋਂ ਲੋਕ ਸਾਰੇ ਖੜ ਜਾਣ, ਔਰ ਸਭ ਤੋਂ ਵੱਡੀ ਗੱਲ ਜਿਹਦੇ ਤੇ ਹਮਲਾ ਹੋਇਆ, ਨਹੀਂ ਤਾਂ ਜਨਾਨੀਆਂ ਰੋ ਪਿੱਟ ਕੇ ਦੁਆ ਕਰਨ ਲੱਗ ਪੈਂਦੀਆਂ ਕਿ ਮੇਰੇ ਪਤਾ ਨਹੀਂ ਕੀ ਹੋ ਗਿਆ। ਜਿਸ ਤਰ੍ਹਾਂ ਦਾ ਹੌਸਲਾ ਆ, ਉਹ ਅੱਗੇ ਵੀ ਲੜਾਈ ਜਾਰੀ ਰੱਖੇਗੀ। ਉਹਦੀ ਲੜਾਈ ਦੇ ਵਿੱਚ ਅਸੀਂ ਸਾਰੇ ਉਹਦੇ ਨਾਲ ਆ। ਬਾਕੀ ਇਹ ਉਹਨਾਂ ਨਸ਼ਿਆਂ ਵਾਲਿਆਂ ਦਾ ਜਦੋਂ ਵੀ ਅਸੀਂ ਕਿਤੇ ਜਾਂਦੇ ਆ, ਕਿਉਂਕਿ ਮੈਂ ਕੋਈ ਪਹਿਲੀ ਵਾਰੀ ਨਹੀਂ ਕਿਤੇ ਇਦਾਂ ਦੇ ਆਇਆ, ਅਸੀਂ ਪਹਿਲਾਂ ਵੀ ਨਸ਼ਿਆਂ ਵਾਲੇ ਦੇ ਖਿਲਾਫ ਬੋਲਦੇ ਆ। ਇਹ ਜਦੋਂ ਲੋਕ ਤੁਹਾਡੇ ਨਾਲ ਬਣ ਜਾਣ, ਜਦੋਂ ਲੋਕ ਤੁਹਾਡੇ ਨਾਲ ਤੁਰ ਪੈਣ, ਫਿਰ ਕੋਈ ਵੀ ਜਿਹੜੀ ਸਮੱਸਿਆ ਉਹ ਰਹਿੰਦੀ ਨਹੀਂ, ਸਾਰੀਆਂ ਹੱਲ ਹੋਣਗੀਆਂ ਔਰ punjab ਅੰਦਰੋਂ ਵੀ ਨਸ਼ਾ ਜਾਏਗਾ।
ਡਾਕਟਰ ਸਾਹਿਬ, FIR ਵਗੈਰਾ ਹੋ ਗਈ ਹੈ?
FIR ਉਹਦੇ ਬਿਆਨ ਹੋਣੇ ਆ, ਮੁੱਢਲੀ ਜਿਹੜੀ FIR ਉਹਦੇ ਲਿਖਿਆ ਜਾਂਦਾ, ਪਰ ਉਹਦੇ ਵਿੱਚ ਜੁਰਮ ਦੇ ਵਿੱਚ ਵਾਧਾ ਜ਼ਰੂਰ ਹੁੰਦਾ, ਕਿਉਂਕਿ ਉਹਦੇ ਜਿਹੜੇ, ਮੈਂ ਡਾਕਟਰ ਹਾਂ, ਜਿਹੜੇ ਉਹਦੇ ਸਿੰਪਟਮ ਆਏ ਆ, ਬੇਸ਼ੱਕ CT scan ਤੇ ਜਾਂ ਕੋਈ ਫ੍ਰੈਕਚਰ ਆਵੇ ਜਾਂ ਨਾ ਆਵੇ, ਕਈ ਵਾਰੀ ਅੰਦਰ ਜਿਹੜਾ ਬ੍ਰੇਨ ਆ ਉਹਦੇ ਤੇ ਸੱਟ ਲੱਗ ਜਾਂਦੀ ਆ, ਉਹ ਉਹਦੇ ਵਿੱਚ ਸੋਜ ਆ ਜਾਂਦੀ ਆ, ਪੇਸ਼ੈਂਟ ਨੂੰ ਉਲਟੀਆਂ ਦੀ ਤਕਲੀਫ ਸ਼ੁਰੂ, ਉਹਨੂੰ ਲੱਗਦਾ ਕਿ ਮੈਨੂੰ ਉਲਟੀਆਂ ਆਉਂਦੀਆਂ, ਉਹਨੂੰ ਚੱਕਰ ਆਉਂਦੇ ਆ, ਜਾਂ ਉਹ ਜਿਹੜੇ ਸਿੰਪਟਮ ਜਿਹੜੇ ਆ ਵੀ ਉਹਦੇ ਦਿਮਾਗ ਤੱਕ ਸੱਟ ਲੱਗੀ ਆ। ਸੋ ਉਹਦੇ ਵਿੱਚ ਜਿਹੜੀਆਂ ਵੀ ਡਾਕਟਰ ਸਾਹਿਬਾਨ ਰਿਕਮੈਂਡ ਕਰਨਗੇ, ਕਿਉਂਕਿ ਇਹ ਜੁਰਮ 'ਚ ਵਾਧਾ ਹੋਣਾ ਹੁੰਦਾ ਬਾਅਦ 'ਚ। ਸੋ ਮੈਂ SHO ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹ ਬਸ ਬੰਦਾ ਕਿਸੇ ਪਾਸਿਓਂ ਵੀ ਅਸੀਂ ਬਖਸ਼ਣ ਨਹੀਂ ਦੇਣਾ, ਕਿਉਂਕਿ ਅਸੀਂ ਤਾਂ ਉਹੀ ਕੁਝ ਕਰਨਾ ਜੋ ਕਾਨੂੰਨ ਕਹਿੰਦਾ ਆ। ਅਸੀਂ ਇਹ ਵੀ ਨਹੀਂ ਕਿ ਕਹਿੰਦਾ ਕਾਨੂੰਨ ਤੋਂ ਬਾਹਰ ਜਾਣਾ, ਪਰ ਅੱਜ ਸਾਰੇ ਅਸੀਂ ਇਹਦੇ ਨਾਲ ਆ ਔਰ ਉਹ ਬੰਦਾ ਬਖਸ਼ਿਆ ਨਹੀਂ ਜਾਏਗਾ, ਉਹਨੂੰ ਹਰ ਤਰ੍ਹਾਂ ਦੀ ਸਜ਼ਾ ਮਿਲ ਕੇ ਰਹੇਗੀ।
ਸਰ, ਕੀ ਨਾਂ ਤੁਹਾਡਾ?
ਪ੍ਰਵੀਨ।
ਪ੍ਰਵੀਨ ਜੀ, ਕੀ ਗੱਲ ਹੋਈ ਹੈ, ਤੁਹਾਡੇ ਸੱਟ ਲੱਗੀਆਂ?
ਸਰ, ਮੈਂ ਉਹ ਜਿਹੜੇ ਗੁਆਂਢੀ ਆ ਨਾ, ਉਹ ਕਹਿੰਦੇ ਆਏ ਮੇਰੇ ਕੋਲੇ, ਕਹਿੰਦੇ ਨਸ਼ੇ ਵਿਰੁੱਧ ਪੋਸਟਰ ਕਾਹਤੇ ਲਾਏ ਆ? ਜਿਹੜੇ ਨਸ਼ਾ ਵਿਰੁੱਧ ਤੇ ਉਹ ਆਪਾਂ ਲਾਏ ਭਗਵੰਤ ਮਾਨ ਨੇ ਪੋਸਟਰ।
ਹਾਂਜੀ।
ਕਹਿੰਦੇ ਉਹ ਨਸ਼ਾ ਵਿਰੁੱਧ ਕਾਹਤੇ ਲਾਏ ਆ ਪੋਸਟਰ? ਮੈਂ ਕਿਹਾ ਉਹ ਸਰਕਾਰ ਨੇ ਭੇਜੇ, ਅਸੀਂ ਲਾਤੇ। ਤੇ ਇਦਾਂ ਕਹਿ ਕੇ ਮੈਂ ਪਿੱਛੇ ਮੁੜ ਗਈ। ਉਹਨੇ ਪਿੱਛੇ ਕਿਰਪਾਨ ਤਾਂ ਪਹਿਲੇ ਲੈ ਕੇ ਆਇਆ ਸੀ ਘਰੋਂ, ਹੱਥ 'ਚ ਸੀ ਉਹਦੇ, ਕਿਰਪਾਨ ਮਾਰੀ ਮੇਰੇ। ਮੈਨੂੰ ਨਹੀਂ ਪਤਾ, ਫਿਰ ਮੈਂ ਡਰ ਗਈ।
ਉਹ ਨਸ਼ਾ ਕਰਦੇ ਬੰਦੇ ਉਹ ਵੀ?
ਨਸ਼ਾ ਵੇਚਦੇ ਆ, ਵੇਚਦੇ ਇੱਕ ਕੁੜੀਆਂ ਨਾਲ ਉਹਨਾਂ ਦੇ।
ਅੱਛਾ ਜੀ।
ਹਾਂ, ਤੇ ਉਹ ਮਜਾਰੇ ਦੇ ਹੀ ਆ, ਤੀਜਾ ਚੌਥਾ ਘਰ ਹੈ ਸਾਡੇ ਘਰ ਨਾਲ।
ਕਿਹੜੇ ਪਿੰਡ ਦੇ ਉਹ? ਅੱਛਾ ਜੀ, ਮੰਨ ਲਓ ਤੁਹਾਡੇ ਨੇੜੇ ਹੀ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਕਿਸੇ ਨੇ ਕਰਾਇਆ ਲੱਗਦਾ ਤੁਹਾਨੂੰ ਕਿ ਉਹਨਾਂ ਨੇ ਆਪੇ ਹੀ ਕੀਤਾ?
ਨਹੀਂ ਨਹੀਂ, ਆਪੇ। ਉਹਨੂੰ ਇਹ ਦੁੱਖ ਲੱਗਾ ਵੀ ਯੁੱਧ ਨਸ਼ਾ ਵਿਰੁੱਧ ਪੋਸਟਰ ਕਾਹਤੇ ਲਾਤੇ।
ਤੁਸੀਂ ਮਤਲਬ ਨਸ਼ੇ ਦੇ ਵਿਰੁੱਧ ਜਿਹੜੇ ਸਰਕਾਰ ਵੱਲੋਂ ਆ?
ਹਾਂਜੀ, ਉਹ ਪੋਸਟਰ ਲਗਾ ਸਰਕਾਰ ਵੱਲੋਂ ਆਏ ਸੀ।
ਉਹ ਪੋਸਟਰ ਸਰਕਾਰ ਵੱਲੋਂ ਆਏ ਸੀ? ਤੁਸੀਂ ਇੱਕ ਜ਼ਿੰਮੇਵਾਰੀ ਨਿਭਾਈ ਹੈ।
ਆਪਾਂ ਲਗਾਣੇ ਤਾਂ ਸੇ ਗਏ।
ਹਾਂਜੀ।
ਲਗਾਣੇ ਤਾਂ ਸੇ ਗਏ ਆਪਾਂ, ਜ਼ਿੰਮੇਵਾਰੀ ਨਿਭਾਉਣੀ ਸੀ ਜਦੋਂ ਉਹਨਾਂ ਨੇ ਭੇਜੇ ਬਣਾ ਕੇ ਨਾ।
ਠੀਕ ਹੈ।
ਪਰ ਰੱਖ ਥੋੜੇ ਲਾਣੇ ਸੀ, ਲਾਣੇ ਸੀ ਉਹ।
ਤੁਹਾਡੇ ਮਨ 'ਚ ਕੋਈ ਇਦਾਂ ਦਾ ਡਰ ਤਾਂ ਨਹੀਂ, ਹੁਣ ਖੜੇ ਰਹੋਗੇ ਨਸ਼ੇ ਦੇ ਵਿਰੁੱਧ?
ਹਾਂਜੀ ਹਾਂਜੀ, ਨਸ਼ੇ ਵਿਰੁੱਧ ਅਸੀਂ ਤਾਂ ਪਹਿਲਾਂ ਵੀ ਕਿਹਾ ਸੀ ਉਹਨਾਂ ਨੂੰ, ਇਸੇ ਗੱਲ ਦਾ ਉਹਨਾਂ ਨੂੰ ਤਲੰਗ ਲੱਗਦਾ ਸੀ। ਪਹਿਲਾਂ ਵੀ ਕਿਹਾ ਸੀ ਅਸੀਂ ਨਸ਼ੇ ਵਾਲੇ ਭਜਾਉਣੇ ਪਿੰਡੋਂ, ਇਸ ਕਰਕੇ ਉਹਨੇ ਕੈਸ ਰੱਖੀ।
ਤੇ ਹੁਣ ਪੋਸਟਰ ਲਗਾ ਤੇ ਉਦੋਂ ਜ਼ਿਆਦਾ ਜਿੱਦ ਕਰਨ ਲੱਗ ਗਿਆ। ਹਾਂਜੀ।
ਤੇ ਸੱਟ ਕਿੰਨੀ ਗਿਆ?
ਸੱਟ 20 ਟਾਂਕੇ ਲੱਗੇ ਜੀ।
20 ਟਾਂਕੇ ਲੱਗੇ।
ਤਲਵਾਰ ਮਾਰੀ।
ਇੱਕ ਇੱਕ ਵਾਰੀ ਮਾਰੀ ਕਿ
ਮੋ ਵੀ ਇੱਕੋ ਵਾਰੀ ਮਾਰੀ, ਮੈਨੂੰ ਤਾਂ ਡਹਿ ਕੇ ਬਾਅਦ ਚ ਨਹੀਂ ਪਤਾ ਮੈਨੂੰ, ਕੋਨੇ ਕੋਨ ਹੋ ਗਿਆ।
ਤੁਹਾਡੇ ਘਰ ਦੇ ਵਿੱਚ ਆ ਕੇ ਮਾਰੀ?
ਹਾਂਜੀ, ਘਰ ਦੇ ਮੋਹਰੇ ਹੀ।
ਘਰ ਦੇ ਮੋਹਰੇ
ਅੱਛਾ ਜੀ। ਬਾਹਰ ਸੱਦਿਆ ਤੁਹਾਨੂੰ ਉਹਨਾਂ ਨੇ?
ਮੈਂ ਬਾਹਰ ਹੀ ਸੀਗੇ, ਕਿਰਪਾਨ ਲੈ ਕੇ ਘੁੰਮਦੇ ਸਵੇਰ ਦੇ ਹੀ ਉਹ।
ਨਹੀਂ, ਬਾਹਰ ਹੀ ਸੀਗੀ।
ਅੱਛਾ ਜੀ।
ਸਾਨੂੰ ਨਹੀਂ ਸੀ ਪਤਾ ਵੀ ਘੁੰਮਦੇ ਆ ਇਹ, ਵੀ ਇਸ ਕਰਕੇ ਘੁੰਮਦੇ ਆ, ਨਾਂ ਨਹੀਂ ਸੀ ਲੈਂਦੇ ਤੇ ਗਾਲਾਂ ਕੱਢੀ ਜਾਂਦੇ ਸੀ। ਮੈਂ ਆਈ ਦੁਕਾਨ ਤੋਂ 8 ਵਜੇ, ਰਾਹ ਦੇ ਵਿੱਚ ਹੀ ਸੀ। ਮੈਂ ਕਿਹਾ ਦੀਪੇ ਕੀ ਗੱਲ ਹੋਈ? ਕਹਿੰਦਾ ਪੋਸਟਰ ਕਾਹਦੇ ਲਗਵਾਏ? ਮੈਂ ਕਿਹਾ ਸਰਕਾਰ ਨੇ ਭੇਜੇ ਸੀ, ਲਾਹ ਤੇ ਲਗਾਣੇ ਸੀ। ਤੇ ਐਡੀ ਤੋਂ ਤਲਵਾਰ ਹੱਥ 'ਚ ਪਹਿਲਾਂ ਹੀ ਸੀਗੇ, ਸਵੇਰ ਦੀ ਘੁੰਮਦਾ ਸੀ ਤਲਵਾਰ ਲੈ ਕੇ। ਤੇ ਉਹਨੇ ਪਹਿਲਾਂ ਮੇਰੇ ਮਾਰੀ, ਫਿਰ ਮੇਰੇ ਕੁੜੀ ਮਗਰ ਤੁਹਾਡਾ ਕੁੜੀ ਮੇਰੀ ਅੰਦਰ ਵੜ ਗਈ, ਮੈਨੂੰ ਨੀ ਚੱਕਿਆ ਕੁੜੀ ਨੇ, ਅੰਦਰ ਭੱਜ ਗਈ, ਉਹ ਬਚ ਗਈ। ਫੇਰ ਅਸੀਂ ਦੋਨੋਂ ਸੀ ਘਰ, ਇਹ BANGA ਗਏ ਸੀ, ਮੁੰਡਾ ਮੇਰਾ ਭੂਆ ਦੇ ਗਿਆ ਸੀ।
ਤੇ ਬੇਟੀ ਤੁਹਾਡੀ ਤੇ ਤੁਸੀਂ ਘਰ ਸੀਗੇ?
ਹਾਂਜੀ, ਦਰਵਾਜ਼ੇ ਮੋਹਰੇ ਸੀ, ਅਸੀਂ ਆਪਣੇ ਦਰਵਾਜ਼ੇ ਮੋਹਰੇ ਸੀ।
ਤੇ ਹੁਣ ਸਰਕਾਰ ਤੋਂ ਤੁਸੀਂ ਕੀ ਵੈਸੇ ਮੰਗ ਕਰਦੇ ਆ ਸਾਹਿਬ?
ਬਸ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਨਸ਼ੇ ਸਾਡੇ ਪਿੰਡੋਂ ਜਾਣੇ ਚਾਹੀਦੇ ਆ ਸਾਰੇ। ਸਬੂਤ ਅਸੀਂ ਦੇਵਾਂਗੇ।
ਅਸੀਂ ਖੜੇ ਆ ਜੀ ਨਸ਼ੇ ਦੇ ਵਿਰੁੱਧ।
ਖੜੇ ਆ ਨਸ਼ੇ ਵਿਰੁੱਧ, ਅਸੀਂ ਸਾਰੇ ਦੱਸਾਂਗੇ ਕੌਣ ਵੇਚਦਾ ਕੌਣ, ਅਸੀਂ ਡਰਦੇ ਨਹੀਂ ਹੈਗੇ।
ਸਰ, ਕੀ ਨਾਮ ਤੁਹਾਡਾ?
ਪਰਮਜੀਤ ਸਿੰਘ।
ਜੀ, ਕੀ ਲੱਗਦਾ ਤੁਹਾਡੇ ਜਿੰਨਾ ਸੱਟ?
ਸਾਡੇ ਘਰੋਂ ਆ ਜੀ।
ਤੇ ਕਿੱਦਾਂ ਜਿੱਦਾਂ ਤੁਸੀਂ ਨਸ਼ੇ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਸਰਕਾਰ ਦੇ ਆਦੇਸ਼ਾਂ ਤੇ,
ਤੇ ਕਰਾਂਗੇ ਜੀ ਜਿੱਦਾਂ ਵੀ ਹੈਗਾ, ਪਿੰਡੋਂ ਨਸ਼ਾ ਖਤਮ ਕਰਾਂਗੇ ਜੀ।
ਤੇ ਨਸ਼ੇ
ਹਾਂਜੀ।
ਤੇ ਜਿੱਦਾਂ ਅੱਜ ਹਮਲਾ ਕੀਤਾ ਉਹਨਾਂ ਨੇ ਤੁਹਾਡੇ ਘਰ ਦੇ ਉੱਤੇ ਆ ਕੇ ਨਸ਼ੇੜੀਆਂ ਨੇ, ਤੇ ਦੁਬਾਰਾ ਫੇਰ ਨੀ ਤੁਹਾਨੂੰ ਡਰ ਲੱਗਦਾ ਕੋਈ?
ਹਾਂਜੀ। ਹਾਂਜੀ। ਨਹੀਂ, ਡਰਦੇ ਨਹੀਂ ਅਸੀਂ ਜੀ, ਨਸ਼ੇ ਵਾਲੇ ਤੋਂ ਨਹੀਂ ਡਰਦੇ, ਜਦੋਂ ਮਰਜ਼ੀ ਆ ਜਾਣ ਸਾਡੇ।
ਤਕਲੀਫ ਇਹ ਆ, ਤਕਲੀਫ ਹੈ ਜਿੱਦਾਂ ਤੁਸੀਂ ਸ਼ੀਸ਼ੀਆਂ ਵੇਚਦੇ ਸੀ ਨਾ, ਤੁਸੀਂ ਵੇਚਦੇ ਸੀ।
ਕੀ ਤਕਲੀਫ ਹੈ ਤੈਨੂੰ? ਕੌਣ ਵੇਚਦਾ ਸੀ?
ਅਸੀਂ ਤਾਂ ਵੇਚੀਆਂ ਹੀ ਨਹੀਂ ਨਾ।
ਮਹਾਰਾਜ ਦੀ ਸਹੁੰ ਲੱਗੇ ਤੁਸੀਂ ਇੱਥੇ ਵੇਚਦੇ ਆ।
ਅਸੀਂ ਮਹਾਰਾਜ ਦੇ ਜੜਨ ਨੂੰ ਤਿਆਰ ਆ।
ਅਰੇ ਅਸੀਂ ਖਾਂਦੇ ਆ, ਅਸੀਂ ਖਾਂਦੇ।
ਤੁਸੀਂ ਡੋਡੇ ਵੀ ਵੇਚੇ ਆ, ਠੀਕ ਹੈ, ਡੋਡੇ ਵੀ ਵੇਚੇ ਉੱਥੇ ਦੁਕਾਨ ਤੇ।
ਹਾਏ ਓ ਰੱਬਾ, ਨਹੀਂ ਅਸੀਂ ਖਾਂਦੇ ਆ, ਅਸੀਂ ਖਾਂਦੇ ਕਸਮ।
ਮੈਂ ਖੁਦ ਸ਼ੀਸ਼ੀਆਂ ਲੈਂਦਾ ਰਿਹਾ ਤੁਹਾਡੇ ਤੋਂ, ਠੀਕ ਹੈ,
ਦੀਪਾ ਝੂਠ ਨਾ ਬੋਲ, ਝੂਠ ਨਾ ਬੋਲ।
ਆ ਦੇ ਲੋ,
ਖੁਦ ਲੈਂਦਾ ਰਿਹਾ,
ਹਾਂ ਇਹ ਤੇਰੀ ਦੂਈ ਆ ਨਾ,
ਉਧਰ ਝੂਠੇ ਇਲਜ਼ਾਮ ਲਾਉਂਦਾ ਪਿਆ ਆ।
ਖੁਦ ਲੈਂਦਾ ਰਿਹਾ ਮੈਂ ਸ਼ੀਸ਼ੀਆਂ ਤੁਹਾਡੇ ਤੋਂ, ਪਰਮਜੀਤ ਤੋਂ ਲਈਆਂ, ਪਰਮਜੀਤ ਤੋਂ, ਠੀਕ ਹੈ।
ਝੂਠ ਨਾ ਬੋਲ, ਝੂਠ ਨਾ ਬੋਲ। ਤੂੰ ਕੀ ਵੇਚਦਾ ਵੇ? ਤੂੰ ਕੀ ਵੇਚਦਾ?
ਹਾਂਜੀ।
ਤੂੰ ਕੀ ਵੇਚਦਾ?
ਮੈਂ ਨਹੀਂ ਵੇਚਿਆ ਕਦੇ।
ਤੈਨੂੰ ਕੀ ਗੁੱਸਾ ਆ?
ਮੈਨੂੰ ਗੁੱਸਾ ਆਇਆ, ਮੇਰੇ ਘਰ ਦੇ ਮੋਹਰੇ ਆ ਘਰ ਕੱਲ੍ਹ ਛੱਡੇ ਬਾਕੀ, ਮੇਰੇ ਘਰ ਦੇ ਬਾਹਰ ਕੱਲ੍ਹ ਨਹੀਂ ਲਾਏ, ਮੇਰੇ ਘਰ ਦੇ ਮੋਹਰੇ ਲਾ ਕੇ ਤੂੰ ਆਈ ਆ।
ਹਾਂਜੀ, BANGA. ਹਾਂਜੀ। ਹਾਂਜੀ, BANGA ਪੈਂਦਾ ਹੈ। ਹਾਂਜੀ।
ਤੂੰ ਮੈਨੂੰ ਕਹਿੰਦੀ ਤੂੰ ਕਾਹਤੇ ਲਾਇਆ, ਤੂੰ ਕਾਹਤੇ ਲਾਇਆ?
ਆ ਮੈਂ ਵੀਡੀਓ ਬਣਾ।
ਆਏ ਓਏ ਕੁੱਤੇ ਹਰਾਮ ਦਿਆ, ਇਹ ਤਾਇਆ ਆਈ ਮਾੜਾ ਜਿਹਾ ਆ ਕਿਰਪਾਨ ਮਾਰੀ ਮੇਰੀ ਮੰਮੀ ਦੇ। ਆ ਮੰਮੀ,
ਲੈਂਦਾ।
ਏ ਏ ਮੰਮੀ, ਉਹ ਕਿਰਪਾਨ ਮਾਰੀ ਮੇਰੀ ਮੰਮੀ ਦੇ। ਕੌਣ? ਆ ਦੀਪੇ ਨੇ।
ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਨਹੀਂ ਹੋਣੀ ਚਾਹੀਦੀ। ਕਿਉਂਕਿ ਜੇ ਅੱਜ ਲੋਕ ਖੜੇ ਆ, ਇਹ ਇਸ ਕਰਕੇ ਖੜੇ ਆ ਕਿ ਅਸੀਂ ਖੜੇ ਪਿੱਛੇ ਲੜਾਈ ਲੜ ਰਹੀ ਹੈ, ਪੁਲਿਸ ਲੜ ਰਹੀ ਹੈ, ਲੋਕ ਲੜ ਰਹੇ ਆ, ਸਰਕਾਰ ਲੜ ਰਹੀ ਹੈ। ਸੋ ਮੈਂ ਇਹਦੇ ਵਿੱਚ ਕੋਈ ਢਿੱਲ ਨਹੀਂ ਹੋਣੀ ਚਾਹੀਦੀ। ਜੇ ਉਹਦੇ ਇੰਜਰੀ ਗਰੀਵੀਅਸ ਹੈਗੀ ਇੰਜਰੀ, ਤਾਂ ਉਹਦੇ ਵਿੱਚ ਜਿਹੜੀ ਧਾਰਾ ਬਣਦੀ ਹੈ, ਉਹ ਆਪਾਂ ਬੰਦੇ ਨੂੰ ਮਕਸੂਦ ਬਣਾਉਣਾ ਤਾਂ ਕਿ ਲੋਕ ਇਨ ਫਿਊਚਰ ਇੱਦਾਂ ਦਾ ਕੰਮ ਨਾ ਕਰਨ। ਇਹ ਦੇਖਣਾ ਪਊਗਾ ਨਾ। ਕੋਈ ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਹੈਗਾ, ਕੋਈ ਢਿੱਲ ਨਹੀਂ, ਕਿਸੇ ਕੋਈ ਕਹੇ ਉਹਦੇ ਫੇਵਰ 'ਚ ਕੋਈ ਢਿੱਲ ਨਹੀਂ। ਇਹ ਬਹੁਤ ਜ਼ਰੂਰੀ ਹੈ, ਡਾਕਟਰ ਤੇ ਜ਼ੋਰ ਪਾਉਣਾ ਬਹੁਤ ਜ਼ਰੂਰੀ ਹੈ। ਇੰਜਰੀ ਦੇ ਨਾਲ ਜ਼ਿੰਮੇਵਾਰੀਆਂ ਬਹੁਤ ਦੇਰ ਤੋਂ ਕਰਦੇ ਨੇ, ਉਹ ਬੜੀ ਹੈਗੀ ਹੈ। ਡੀਐਮਏ ਸਾਈਨ ਕਰਨਗੇ।
ਠੀਕ ਹੋ ਬਸ, ਤੁਹਾਡਾ ਠੀਕ ਹੋਣਾ ਜ਼ਰੂਰੀ ਹੈ।
ਇਹ ਤਾਂ ਸਰਕਾਰ ਨੇ ਭੇਜਿਆ ਸੀ ਦੁਕਾਨ ਤੇ ਸਾਡਾ ਫਰਜ਼ ਹੈ।
ਇਹ ਤੁਸੀਂ ਬਹੁਤ ਬਹਾਦਰੀ ਵਾਲਾ ਕੰਮ ਕੀਤਾ। ਇਹਨੂੰ ਸਰਕਾਰ ਵੀ ਰਿਕਗਨਾਈਜ਼ ਕਰਦੀ ਹੈ।
ਫਿਰ ਵੀ ਇਹ ਕਰਦੇ ਆ ਕਿ ਪਿੱਛੇ ਕੋਲ ਤੋਂ ਪਿੱਛੇ ਕਿਰਪਾਨ ਮਾਰ।
ਕੋਈ ਨਹੀਂ ਜੀ, ਕਿਰਪਾਨ ਵਾਲਾ ਬਚਦਾ ਨਹੀਂ, ਬਚਦਾ ਨਹੀਂ।
ਵਿੱਚ ਦਾ ਨਸ਼ਾ ਬਹੁਤ ਚੱਲਦਾ।
ਮੈਂ ਕਿਹਾ ਜੀ ਬਚੂਗਾ ਨਹੀਂ।
ਇੱਕ ਕੁੜੀ ਬਾਂਹ ਚੱਲਦੀ।
ਮੈਂ ਕਿਹਾ ਦੋਨੋਂ ਜਿਹੜਾ ਵੀ ਹੈ ਉਹ ਬਚੂਗਾ ਨਹੀਂ। ਤੁਸੀਂ ਠੀਕ ਹੋਵੋ, ਇਹ ਤੁਹਾਡਾ ਬੜਾ ਬਹਾਦਰੀ ਵਾਲਾ ਕੰਮ ਆ। ਜੇ ਤੁਹਾਡੇ ਮੂੰਹੋਂ ਲੋਕ ਉੱਠਣਗੇ ਤਾਂ ਨਸ਼ੇ ਤਾਂ ਬੰਦ ਹੋਣਗੇ। ਕਿਸੇ ਤਰ੍ਹਾਂ ਦਾ ਨਹੀਂ।
ਆਪਾਂ ਤਾਂ ਫਰਜ਼ ਨਿਭਾਉਣਾ ਹੀ ਆਪਣਾ।
ਬਿਲਕੁਲ, ਤੁਸੀਂ ਬਹੁਤ ਵੱਡਾ ਫਰਜ਼ ਨਿਭਾਇਆ। ਜੇ ਏਦਾਂ ਹੀ ਸਾਰੇ ਪਿੰਡਾਂ 'ਚ ਸ਼ੁਰੂ ਹੋ ਜਾਏ ਤਾਂ ਨਸ਼ਾ ਵਿਕ ਹੀ ਨਾ ਹੋਵੇ। ਇਹ ਸਿਰਫ ਹੀ ਸਿਰਫ ਤੁਹਾਡੇ ਕਰਕੇ ਹੋਇਆ। ਤੁਹਾਡੇ ਵਰਗੇ ਲੋਕ ਜਿਹੜੇ ਅੱਗੇ ਆਏ ਆ, ਤਾਂ ਇਹ ਨਸ਼ੇ ਬੰਦ ਹੋਣਗੇ। ਇਹ ਤੁਹਾਡੀਆਂ ਸਰਵਿਸ ਨੂੰ ਜ਼ਰੂਰ ਚਾਹੀਦਾ।
ਠੀਕ ਹੈ ਸਰ, ਵੈਸੇ ਨੋਨ ਕੇਸ ਹੈਗਾ ਬੀਪੀ ਦਾ ਹਾਈਪਰਟੈਂਸ਼ਨ, ਉਹਦੇ ਲਈ ਆਪਾਂ ਦਵਾਈ ਪਾਤੀ। ਜਿਹੜੀ ਇਹਦੀ ਦਵਾਈ ਪੁਰਾਣੀ ਚੱਲਦੀ ਹੈ, ਉਹਦੇ ਲਈ ਆਪਾਂ ਕਿਹਾ ਕਿ ਸਾਨੂੰ ਰਿਕਾਰਡ ਦਿਖਾ ਦਿਓ। ਬਾਕੀ ਸਰ ਇਹਦਾ ਸਾਰਾ ਵਰਕਅਪ ਹੋ ਗਿਆ ਜੀ। ਜਿਹਨਾਂ ਨੇ ਪਰਚਾ ਕੱਟਿਆ, ਉਹਨਾਂ ਦੇ ਕੋਲ ਹੀ ਹੈ ਸਾਰਾ ਰਿਕਾਰਡ ਆਪਾਂ ਡਿਪਟੀ ਦੇ। ਹਾਂਜੀ, ਬਾਕੀ ਕੁਛ ਵੀ ਸਟੇਬਲ ਹੈ, ਖਾਂਦਾ ਪੀਂਦਾ ਹੈਗਾ। ਬੀਪੀ ਥੋੜਾ ਹਾਇਰ ਸਾਈਡ ਤੇ ਹੈਗਾ 160, ਉਹਦੇ ਲਈ ਆਪਾਂ ਸਰ ਟੈਲਮਾ 40 ਪਾਤੀ, ਅੰਦਰੋਂ ਵੀ ਵਾਈਟ। ਹਾਂਜੀ, ਬਾਕੀ ਸਰ ਹਾਂਜੀ, ਨਹੀਂ ਨਹੀਂ ਸਰ।
ਕੋਈ ਵੀ ਖਰਚਾ ਸੀ ਉਹਨਾਂ ਦਾ, ਤੁਸੀਂ ਬਿਲਕੁਲ ਪੇ ਕਰਨਾ, ਇਹਨਾਂ ਤੋਂ 1 ਰੁਪਈਆ ਵੀ ਨਹੀਂ ਲੈਣਾ, ਠੀਕ ਹੈ ਸਰਕਾਰ ਵੱਲੋਂ।